ਮੈਂ ਤਾਂ ਸਿਰਫ ਇਹ ਕਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੇਕ ਦਾ ਸਮਝ ਗਏ ਨਾ ਜੂਜੇ ਅੱਗ ਲੱਗੀ ਘਰੇ ਤਾਂ ਲੋੜੀ ਲੱਗਦੀ ਆ ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਸ਼ਾਹ ਮੈਂ ਜਦੋਂ ਕਹਿਦਾ ਸੀਗਾ ਵੀ ਇਹ ਅੱਤਵਾਦੀ ਇਹ ਚੌੜੇ ਹੁਣ ਇਹ ਕਿਸੇ ਦੇ ਨਹੀਂਗੇ ਇਹ ਸੱਪ ਨੇ ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰ ਕੇ ਜਦੋਂ ਵੀ ਜੇਲ੍ਹਾਂ ਤੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰ ਕੇ ਅੱਜ ਜਿਹੜੀ ਮੈਂ ਗੱਲ ਕਹਿਣਾ ਸੀ ਉਹ ਤੁਸੀਂ ਵੀ ਮੇਰੀ ਮੰਮੂ ਮੈਂ ਇਹੀ ਕਹਿੰਦਾ ਸੀ ਕਿ ਇਹਨਾਂ ਨੂੰ ਜੇਨਾਂ ਤੋਂ ਬਾਹਰ ਕੱਢੋ ਇਹ ਜੇ ਜੇਲ੍ਹ ਚੋਂ ਆਉਣਗੇ ਇਹ ਆਹੀ ਕੁਛ ਕਰਨਗੇ ਕਿਉਂਕਿ ਇਹ ਨਹੀਂ ਬਦਲ ਸਕਦੇ ਉਹੀ ਕੰਮ ਮੈਂ ਜੋ ਕਿਹਾ ਇਹ ਮੈਂ ਤਾਂ ਜਿੱਦਾਂ ਮੈਂ ਇਹਨਾਂ ਦਾ ਵਿਰੋਧੀ ਹਾਂ ਕੋਈ ਨਹੀਂ ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ ਅੱਜ ਉਹ ਸੁਖਵੀਰ ਸਿੰਘ ਬਾਦਲ ਨੂੰ ਮਾਰੇ ਮੈਂ ਇਹੀ ਗੱਲ ਬਾਤ ਪਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੁੱਟ ਕੇ ਰੱਖੋ ਇਹਨਾਂ ਨੂੰ ਰਗੜ ਕੇ ਰੱਖੋ ਇਹ ਇਹਨਾਂ ਦੀ ਸ਼ਰੀ ਜਿਹੜੇ ਆਪਣਾ ਦਿਨੇ ਇਹਨਾਂ ਦੀ ਜਾਨ ਖੰਦੇ ਮਿਲ ਦੇਣੀ ਚਾਹੀਦੀ ਆ ਤੇ ਅੱਜ ਉਹ ਗੱਲ ਬੁਨੇਟਿਆ ਸਾਹ ਨੂੰ ਵੀ ਪਤਾ ਲੱਗੀ ਅੱਜ ਗੱਲ ਉਹ ਖਾਲੀ ਗੱਲ ਨੂੰ ਵੀ ਪਤਾ ਲੱਗੀ ਮੈਂ ਉਹਦੇ ਕਹਿੰਦਾ ਸੀ ਵੀ ਇਹ ਆਈਐਸ ਦੇ ਏਜੰਟ ਨੇ ਮੈਂ ਕਹਿੰਦਾ ਸੀ ਵੀ ਖੂਨਖਾਰ ਭੇੜੀਆਂ ਨੇ ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਇਹ ਕਰਨਗੇ ਤੇ ਇਹ ਵੀ ਇਹ ਸਰਦਾਰ ਸਿੰਘ ਦੇ ਕੇਸ ਸੀਗਾ ਚੌੜਾ ਮੈਨੂੰ ਮਾਰਨੇ ਦਾ ਫਰਦਾਰਿਆ ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ ਹੁਣ ਤੁਸੀਂ ਸਨਮਾਨ ਕਰੋਗੇ ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਹੈ ਸਨਮਾਨ ਕਰੋ ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਜਦੋਂ ਸਾਡੇ ਦਿਲ ਉੱਤੇ ਦੁੱਖ ਲੱਗਦਾ ਸੀ ਨਾ ਫਿਰ ਤੁਸੀਂ ਕਹਿੰਦੇ ਸੀ ਇਹਦੀ ਭੈਣ ਨੂੰ ਟਿਕਟ ਦੇਣੀ ਆ ਇਹ ਨੂੰ ਆ ਦੇਣੀ ਆ ਤੁਸੀਂ ਵੀ ਰੋਡ ਤੋਂ ਮਿਲਤਾ ਕਰਦੇ ਸੀ ਨਾ ਕਹੋ ਨਾ ਕਹੋ ਇਹਨਾਂ ਨੂੰ ਅੱਲਾ ਸ਼ਰੀ ਦੋਂਗੇ ਇਹ ਡੰਗ ਮਾਰਨਗੇ ਮੈਂ ਤਾਂ ਸਿਰਫ ਇਹ ਕਿਹਾ ਸੀ ਵੀ ਜਦੋਂ ਆਪਣੇ ਘਰੇ ਅੱਗ ਲੱਗਦੀ ਆ ਉਦੋਂ ਪਤਾ ਲੱਗਦਾ ਸੀ ਇੱਕ ਦਾ ਸਮਝ ਗਏ ਨਾ ਜੂਜੇ ਦੇ ਅੱਗ ਲੱਗੀ ਘਰੇ ਤਾਂ ਲੋੜੀ ਲੱਗਦੀ ਆ ਮੈਂ ਉਹ ਸਾਰੀ ਗੱਲ ਇਸ ਕਰਕੇ ਕਹੀ ਸੀ ਵੀ ਬਾਦਸ਼ਾਹ ਮੈਂ ਜਦੋਂ ਕਹਿੰਦਾ ਸੀਗਾ ਵੀ ਇਹ ਅੱਤਵਾਦੀ ਇਹ ਚੌੜੇ ਹੁਣ ਇਹ ਕਿਸੇ ਦੇ ਨਹੀਂਗੇ ਇਹ ਸੱਪ ਨੇ ਜੇ ਦੁੱਧ ਪਿਲਾਉਂਗੇ ਡੰਗ ਮਾਰਨਗੇ ਮਾਰ ਕੇ ਜਦੋਂ ਵੀ ਜੇਲ੍ਹਾਂ ਤੋਂ ਬਾਹਰ ਆਉਣਗੇ ਡੰਗ ਮਾਰਨਗੇ ਮਾਰ ਕੇ ਤੇ ਅੱਜ ਜਿਹੜੀ ਮੈਂ ਗੱਲ ਕਹਿੰਦਾ ਸੀ ਉਹ ਤੁਸੀਂ ਵੀ ਮੇਰੀ ਮੰਨੋ ਮੈਂ ਇਹੀ ਕਹਿੰਦਾ ਸੀ ਕਿ ਇਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਕੱਢੋ ਕਿ ਜੇ ਜੇਲ੍ਹ ਤੋਂ ਆਉਣਗੇ ਇਹ ਆਹੀ ਕੁਛ ਕਰਨਗੇ ਕਿਉਂਕਿ ਇਹ ਨਹੀਂ ਬਦਲ ਸਕਦੇ ਉਹੀ ਕੰਮ ਮੈਂ ਜੋ ਕਿਹਾ ਇਹ ਮੈਂ ਤਾਂ ਜਿੱਡਾ ਮੈਂ ਇਹਨਾਂ ਦਾ ਵਿਰੋਧੀ ਹਾਂ ਕੋਈ ਨਹੀਂ ਪਰ ਅੱਜ ਇਹ ਪ੍ਰੂਵ ਹੋ ਗਿਆ ਵੀ ਇਹ ਸੱਪ ਨੇ ਇਹਨਾਂ ਨੇ ਸੱਪਾਂ ਨੇ ਡੰਗ ਮਾਰਨਾ ਹੀ ਮਾਰਨਾ ਅੱਜ ਉਹ ਸੁਖਵੀਰ ਸਿੰਘ ਕਾਦੋ ਨੂੰ ਮਾਰੇ ਮੈਂ ਇਹੀ ਗੱਲ ਪਾਰ ਪਾਰ ਕਹਿੰਦਾ ਸੀ ਵੀ ਅੱਜ ਜਦੋਂ ਆਪ ਤੇ ਗੱਲ ਪਈ ਪਤਾ ਲੱਗਿਆ ਨਾ ਮੈਂ ਇਹੀ ਕਹਿੰਦਾ ਸੀ ਵੀ ਇਹਨਾਂ ਨੂੰ ਕੋਤਲ ਕੇ ਰੱਖੋ ਇਹਨਾਂ ਨੂੰ ਰਗੜ ਕੇ ਰੱਖੋ ਇਹ ਇਹਨਾਂ ਦੀ ਸ਼ਰੀਰ ਕਿ ਇਹ ਆਪਣਾ ਦਿਨੇ ਇਹਨਾਂ ਦੀ ਜਾਨ ਖੰਦੇ ਮਿਲ ਦੇਣੀ ਚਾਹੀਦੀ ਆ ਤੇ ਅੱਜ ਉਹ ਗੱਲ ਬੁਨੇਟਿਆ ਸਾਹਿਬ ਨੂੰ ਵੀ ਪਤਾ ਲੱਗੀ ਅੱਜ ਗੱਲ ਉਹ ਖਾਲੀ ਗੱਲ ਨੂੰ ਵੀ ਪਤਾ ਲੱਗੀ ਮੈਂ ਉਹਦੇ ਕਹਿੰਦਾ ਸੀ ਵੀ ਇਹ ਆਈਐਸ ਦੇ ਏਜੰਟ ਨੇ ਮੈਂ ਕਹਿੰਦਾ ਸੀ ਵੀ ਖੂਨਖਾਰ ਭੇੜੀਆਂ ਨੇ ਜੇ ਜੇਲ੍ਹਾਂ ਤੋਂ ਬਾਹਰ ਆਉਣਗੇ ਇਹ ਕਰਨਗੇ ਤੇ ਇਹ ਵੀ ਇਹ ਸਰਦਾਰ ਸਿੰਘ ਦੇ ਕੇਸ ਸੀਗਾ ਚੌੜਾ ਮੈਨੂੰ ਮਾਰਨੇ ਦਾ ਫਰਦਾਰਿਆ ਤੇ ਮੈਂ ਇਹੀ ਗੱਲ ਕਹਿ ਕੇ ਕਹੀ ਆ ਵੀ ਅੱਜ ਪਤਾ ਲੱਗਿਆ ਨਾ ਹੁਣ ਤੁਸੀਂ ਸਨਮਾਨ ਕਰੋਗੇ ਉਹ ਮੇਰਾ ਇਹ ਨਹੀਂ ਕਹਿਣ ਦਾ ਮਤਲਬ ਹੈ ਸਨਮਾਨ ਕਰੋ ਮੈਂ ਇੱਕ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਜਦੋਂ ਸਾਡੇ ਦਿਲ ਉੱਤੇ ਦੁੱਖ ਲੱਗਦਾ ਸੀ ਨਾ ਫਿਰ ਤੁਸੀਂ ਕਹਿੰਦੇ ਸੀ ਇਹਦੀ ਭੈਣ ਨੂੰ ਟਿਕਟ ਦੇਣੀ ਆ ਇਹ ਨੂੰ ਆ ਦੇਣੀ ਆ ਤੁਸੀਂ ਵੀ ਰੋਡ ਤੋਂ ਨਹੀਂ ਮਿਲਤਾ ਕਰਦੇ ਸੀ ਨਾ ਕਹੋ ਨਾ ਕਹੋ ਇਹਨਾਂ ਨੂੰ ਹੱਲਾਸ਼ੀਰੀ ਦੋਂਗੇ ਇਹ ਡੰਗ ਮਾਰਨਗੇ